ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊਵਾਲ, ਇਹ ਪਿੰਡ ਜਗਰਾਵਾਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਜੰਡੀ ਪਿੰਡ ਰਹਿ ਜਾਂਦਾ ਹੈ, ਸਿੱਧਵਾਂ ਬੇਟ ਇਹਦੇ ਨੇੜੇ ਹੈ, ਸਦਰਪੁਰਾ ਜਾਂ ਹੰਬੜਾ ਇਸ ਸਾਈਡ ਦਾ ਇਹ ਪਿੰਡ ਹੈ।
ਸਦਾ
ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਮੇਰੇ ਖਿਆਲ 'ਚ 2 ਸਾਲਾਂ ਬਾਅਦ ਮੇਰੀ ਦੂਜੀ ਵੀਡੀਓ ਹੈ। ਘਰੇਲੂ ਪਸ਼ੂ ਬਾਈ ਹੋਰਾਂ ਕੋਲ ਰੱਖੇ ਹੋਏ ਆ, ਖੇਤੀਬਾੜੀ ਮੇਨ ਕਿੱਤਾ ਹੈ, ਪਰ ਮੱਝਾਂ ਨਾਲ ਇਹ ਘਰੇ ਦੁੱਧ ਵਾਸਤੇ ਰੱਖਦੇ ਆ। ਇਹਨਾਂ ਮੱਝਾਂ ਦੇ ਵਿੱਚੋਂ ਹੀ ਦੋਸਤੋ ਅੱਜ ਦੋ ਮੱਝਾਂ ਬਾਈ ਜੀ ਹੋਰਾਂ ਨੇ ਵਿਕਾਊ ਕਰਤੀਆਂ। ਵੀਰ ਦੱਸਦੇ ਆ ਵੀ ਹੁਣ ਆਉਣ ਵਾਲੇ ਟਾਈਮ 'ਚ ਬਸ ਇੱਕ ਅੱਧਾ ਨਗ ਹੀ ਰੱਖਿਆ ਕਰਨਾ, ਜਿਵੇਂ ਗਾਂ ਦੁੱਧ ਦੇ ਰਹੀ ਹੈ, ਤੇ ਇਹ ਦੋਨੇ ਮੱਝਾਂ ਸੂਣ ਵਾਲੀਆਂ। ਇਸ ਏਰੀਏ ਦੇ ਵਿੱਚ ਰੂਟ ਥੋੜਾ ਘੱਟ ਬਣਦਾ, ਸਬੱਬ ਘੱਟ ਬਣਦਾ, ਤੇ ਅੱਜ ਮੌਕਾ ਮਿਲਿਆ। ਹਾਲਾਂਕਿ ਪਸ਼ੂ ਅਜੇ ਪੂਰੀ ਤਿਆਰੀ 'ਚ ਨਹੀਂ ਗਏ, ਟਾਈਮ ਅਜੇ ਲੈਂਦੇ ਆ ਸੂਣ 'ਚ, ਪਰ ਜਿਹੜਾ ਭਰਾ ਇਹਨਾਂ ਨੂੰ ਸਮਝੂਗਾ ਉਹ ਆ ਕੇ ਦੇਖ ਲੈ ਸਕਦਾ ਤੇ ਸੌਦਾ ਜਿਹੜਾ ਉਸ ਹਿਸਾਬ ਤੇ ਕਰ ਲੂਗਾ। ਹਾਲਾਂਕਿ ਦੋਨੇ ਮੱਝਾਂ ਅਜੇ ਕੱਚੀਆਂ, ਦਿਨ ਹਜੇ ਇਹਨਾਂ ਦੇ ਬਾਕੀ ਹੈ। ਆਓ ਮਿਲੀਏ ਬਾਈ ਨੂੰ ਤੇ ਪਹਿਲੇ ਨੰਬਰ ਵਾਲੀ ਮੱਝ ਬਾਰੇ ਜਾਣਕਾਰੀ ਪਹਿਲਾਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਅਮਰੀਕ ਸਿੰਘ।
ਅਮਰੀਕ ਬਾਈ, ਅੱਜ ਆਪਾਂ ਦੋ ਮੱਝਾਂ ਵਿਕਾਊ ਕਰਤੀਆਂ, ਮੇਰੇ ਖਿਆਲ 'ਚ ਇਹ ਪਸ਼ੂ ਤਾਂ ਆਪਣੇ ਘਰ ਦੇ ਹੀ ਹੈ ਨਾ?
ਹਾਂਜੀ ਹਾਂ, ਘਰ ਦਾ ਹੀ ਆ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਔਰਲੇ ਆ ਜੀ, ਇਹ ਤੀਜੇ ਸੂਏ ਸੂਣਾ ਉਹਨਾਂ ਨੇ।
ਹਾਂ ਹਾਂ, ਕਿੰਨਾ ਕੁ ਟਾਈਮ ਲੈ ਜੂ ਹਜੇ?
ਇਹ 14 ਤਰੀਕ ਨੂੰ ਇਹਦੇ ਦਿਨ ਪੂਰੇ ਆ।
14 ਨੂੰ।
ਹਾਂਜੀ,
ਅੱਜ ਹਜੇ ਮੇਰੇ ਖਿਆਲ 'ਚ 5 ਤਰੀਕ ਹੋਈ ਹੈ, 9 ਦਿਨ ਪਏ ਆ ਨਾ।
5। ਹਾਂਜੀ ਹਾਂ, ਇਹ ਨਹੀਂ ਪਤਾ ਪਹਿਲਾਂ ਵੀ ਸੂਵੇ ਲੱਗਦਾ।
ਠੀਕ ਹੈ।
ਤੇ ਦੁੱਧ ਦੇ 17 ਲੀਟਰ ਸੀਗਾ ਪਿਛਲੇ ਸਾਲ, 17।
ਅੱਛਾ, ਵੈਸੇ ਦੁੱਧ ਕਿੰਨਾ ਕੁ ਦਿੰਦੀ ਰਹੀ? ਠੀਕ ਹੈ, ਰੇਟ ਫਿਰ ਫੋਨ ਤੇ ਹੀ ਰੱਖਾਂਗੇ।
ਰੇਟ ਫੋਨ ਤੇ ਰੱਖ ਲਾਂਗੇ।
ਠੀਕ ਹੈ, ਖੋਲੀ ਬਈ ਨੂੰ ਦੋਸਤੋ।
ਤੇ ਕੀ ਤੀਜੇ ਸੂਏ ਆ, ਇਹਦੀ ਮਾਂ ਥੱਲੇ ਸੀਗਾ 22 ਕਿੱਲੋ ਦੁੱਧ।
ਅੱਛਾ ਠੀਕ ਹੈ।
ਹਾਂਜੀ,
ਸੋ ਦੋਸਤੋ ਇਹ ਤੀਜਾ ਸੂਆ ਸੂੰਦੀ ਮੱਝ, ਖੋਲ ਲਾ ਬਾਈ ਤੋਰ ਤੇ ਇਹਨੂੰ। 14 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਰ ਪਹਿਲਾਂ ਵੀ ਸੂ ਸਕਦੀ ਹੈ ਤੇ ਦਿਨ ਉੱਤੇ ਵੀ ਲੈ ਸਕਦੀ। ਤੋਰ ਦਿਓ ਵੀਰੇ, ਅੱਗੇ ਨੂੰ ਲੈ ਚੱਲੋ।
ਇੱਧਰ ਕਿਹੜਾ ਦਵਾਲਾ, ਉੱਧਰ
ਤੀਜਾ ਸੂਆ ਝੋਟੀ, ਸੰਭੀ ਫੁੱਲ ਹੈ, ਸੰਭੀ ਫੁੱਲ, ਕਿਉਂਕਿ ਸ਼ੌਂਕੀਆ ਹੀ ਰੱਖੇ ਹੋਏ ਪਸ਼ੂ ਹੈ।
ਉੱਧਰ ਲੈ ਗਾਂ ਚੜੇ ਲਈ।
ਸਾਈਲੇਜ ਪੈਂਦਾ ਦੋਸਤੋ, ਕਿਉਂਕਿ ਇਹ ਏਰੀਆ ਮੱਕੀ ਦਾ ਹੈ ਜ਼ਿਆਦਾ, ਆਲੂ ਤੇ ਮੱਕੀ ਦੀ ਫਸਲ ਇਸ ਏਰੀਏ 'ਚ ਬਹੁਤ ਹੁੰਦੀ ਹੈ। ਵਜਨ ਪੂਰਾ ਫੁੱਲ ਆ ਦੋਸਤੋ, ਹਾਈਟ ਦਰਮਿਆਨੇ ਦੇ ਵਿੱਚ। ਉਹ ਬਾਈ ਸਬਜ਼ੀ ਵਾਲੇ ਪਾਸੇ ਨੂੰ ਲੈ ਜਾਇਓ ਮਾੜਾ ਇਹਨੂੰ, ਮੈਂ ਥੋੜਾ ਜ਼ੂਮ ਕਰਦਾ ਦੋਸਤੋ, ਕਿਉਂਕਿ ਕਈ ਵਾਰ ਨਾ ਪਸ਼ੂ ਡਰ ਜਾਂਦਾ ਹੈ, ਖਾਸ ਕਰਕੇ ਇਦਾਂ ਦੇ ਘਰਾਂ 'ਚ ਜਿੱਥੇ ਪਸ਼ੂ ਜਿਹੜੇ ਉਹ ਸਾਈਡ ਤੇ ਬੱਧੇ ਜਾਂਦੇ ਆ, ਰੱਖੇ ਹੋਏ ਹੁੰਦੇ। ਘੁਮਾ ਲਿਓ ਬਾਈ ਵਾਪਸ। ਬਹੁਤ ਸੋਹਣਾ ਸਿੰਗ ਦਾ ਸਾਈਜ਼ ਆ ਦੋਸਤੋ, ਤੇ ਵਜਨ ਤਾਂ ਤੁਹਾਡੇ ਸਾਹਮਣੇ ਹੈ। ਹਵਾਨਾ ਜਦੋਂ ਇਹ ਰੁਕਦੀ ਹੈ ਮੱਝ ਉਦੋਂ ਵੀ ਤੁਹਾਨੂੰ ਦਿਖਾ ਦੂੰਗਾ। ਬਾਕੀ ਜਿਹੜਾ ਭਰਾ ਚੰਗੀ ਸਮਝੋ, ਰੇਟ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਲਓ। ਰੇਟ ਫੋਨ ਦੇ ਉੱਤੇ ਇੱਕ ਕਾਰਨ ਇਹ ਵੀ ਹੁੰਦਾ ਦੋਸਤੋ, ਕਿਉਂਕਿ ਜਿਹਨੇ ਕਦੇ-ਕਦੇ ਪਸ਼ੂ ਵੇਚਣਾ ਹੁੰਦਾ ਤਾਂ ਕਈ ਵਾਰ ਆਸ ਬਹੁਤੇ ਵੱਧਦੀ ਹੁੰਦੀ ਹੈ। ਸੋ ਹੁਣ ਫੇਰ ਇਹਦਾ ਹਵਾਨਾ ਤੁਸੀਂ ਦੇਖ ਲਓ, ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਸੰਭੀ ਬਹੁਤ ਸੋਹਣੀ ਹੈ, ਰਾਜੀ ਸਮਾਂ ਦੀ। ਇਹਨੂੰ ਆਪਾਂ ਇਦੋਂ ਥੋੜਾ ਬਹੁਤ ਪਸ਼ੂ ਲਿੱਸਾ ਰਵੇ ਤਾਂ ਉਹ ਜ਼ਿਆਦਾ ਵਧੀਆ ਹੁੰਦਾ, ਪਰ ਫਿਰ ਵੀ ਜਿਹੜੀ ਸੰਭਾਲ ਆ ਉਹ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੋਰਾਂ ਦੀ।
ਹਵਾਨਾ ਹੁਣ ਦੇਖ ਸਕਦੇ ਹੋ ਤੁਸੀਂ। ਸੋ ਇਹ ਪਹਿਲੇ ਨੰਬਰ ਤੇ ਤੀਜਾ ਸੂਆ ਬਾਈ। ਇਹ ਤੋਂ ਬਾਅਦ ਜਿਹੜੀ ਇਹ 2 ਨੰਬਰ ਤੇ ਮੱਝ ਹੈ, ਇਹ ਕਿੰਨਵਾਂ ਸੂਆ?
ਇਹਨੇ ਦੂਜੇ ਸੂਏ ਸੂਣਾ ਹੁਣ।
ਦੂਜਾ ਸੂਆ।
ਹਾਂਜੀ।
ਇਹਦਾ ਕਿੰਨਾ ਟਾਈਮ ਬਾਕੀ ਹੈ ਬਾਈ?
ਇਹਨੇ 17 ਨੂੰ ਸੂਣਾ, 17 ਤਰੀਕ ਨੂੰ।
17 ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਪਹਿਲੇ?
ਇਹਦਾ ਪਿਛਲੇ ਸਾਲ 13 ਕਿਲੋ ਦੁੱਧ ਸੀਗਾ ਜੀ ਇਹ।
ਪਹਿਲਣ ਦਾ?
ਹਾਂਜੀ, ਪਹਿਲਣ ਦਾ।
ਤੋਰ ਦੇ ਬਾਈ। ਸੋ ਦੋਸਤੋ, 17 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਇਹ ਵੀ ਘਰ ਦੀ ਹੋਈ ਹੈ ਜੀ।
ਠੀਕ ਹੈ, ਪਸ਼ੂ ਤਾਂ ਘਰ ਦੇ ਹੀ ਦੋਸਤੋ, ਮੈਂ ਸ਼ੁਰੂਆਤ 'ਚ ਹੀ ਦੱਸਤਾ ਸੀ, ਕਿਉਂਕਿ ਬਾਈ ਜੀ ਹੋਰੀ ਮੇਨ ਕਿੱਤਾ ਇਹਨਾਂ ਦਾ ਖੇਤੀਬਾੜੀ ਹੈ, ਇਹ ਤਾਂ ਸ਼ੌਂਕੀਆ ਰੱਖੇ ਹੋਏ ਪਸ਼ੂ ਆ। ਸੋ ਹਵਾਨਾ ਹਜੇ ਇਹਨੇ ਮੁੱਢ ਜਿਹਾ ਹੀ ਬੱਧਾ ਦੋਸਤੋ, ਕਿਉਂਕਿ ਹਜੇ ਦਿਨ ਇਹਦੇ 12 ਪਏ ਆ।
ਹਾਂਜੀ।
ਬਸ ਨੇੜੋਂ ਹੀ ਘੁਮਾ ਲਿਓ ਬਾਈ, ਇੱਥੋਂ ਹੀ ਮੋੜ ਲਓ ਭਾਵੇਂ ਇਹ ਤਾਂ। ਸੋ ਸਿੰਗ ਦੋਸਤੋ ਇਹਦਾ ਥੋੜਾ ਜਿਹਾ ਖੁੱਲਾ, ਵੈਸੇ ਕੱਦ ਕਾਠ ਮੱਝ ਦਾ ਸੋਹਣਾ। ਲੈ ਬਾਈ। ਸੋ ਜਿਹੜਾ ਭਰਾ ਪਸੰਦ ਕਰੇ, ਲੈ ਚਲੋ ਬੰਦ ਬਾਈ। ਤਾਂ ਇਹ ਦੋ ਮੱਝਾਂ ਬਾਈ ਨੇ ਵਿਕਾਊ ਕੀਤੀਆਂ। ਘਰ 'ਚ ਇੱਕ ਝੋਟੀ ਤੇ ਇੱਕ ਗਾਂ ਬਾਈ ਹੋਰਾਂ ਕੋਲ ਰਹਿ ਜਾਣੀ ਹੈ। ਉਹ ਇੰਨੇ ਕੁ ਨਗ ਬਾਈ ਕਹਿੰਦਾ ਵੀ ਅਸੀਂ ਰੱਖਦੇ ਰਹਾਂਗੇ ਦੁੱਧ ਵਾਸਤੇ। ਵੈਸੇ ਹੁਣ ਪਸ਼ੂ ਜਿਹੜੇ ਉਹ ਇਹ ਮੰਨ ਲਓ ਵੀ ਇਹਨਾਂ ਨੇ ਘਟਾ ਹੀ ਦੇਣੇ ਆ, ਕਿਉਂਕਿ ਖੇਤੀਬਾੜੀ ਮੇਨ ਧਿਆਨ ਉਸੇ ਪਾਸੇ ਹੀ ਹੈ। ਸੋ ਇਹ ਦੋ ਮੱਝਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਤੁਹਾਨੂੰ ਦਿਖਾਉਣੀਆਂ, ਇਹ ਦੋਨੇ ਹੀ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਥਣ ਹਵਾਨੇ ਆਪ ਪਾਸ ਕਰਿਓ, ਕਿਉਂਕਿ ਇੱਕ ਤਾਂ ਪਸ਼ੂ ਥੋੜਾ ਡਰਦੇ ਹੈ ਤੇ ਦੂਜਾ ਇਹ ਆ ਵੀ ਇਹ ਹਜੇ ਬਹੁਤੇ ਤਿਆਰ ਵੀ ਨਹੀਂ ਹੈ। ਮਤਲਬ ਜਿਵੇਂ ਇਹ ਝੋਟੀ ਸੋਹਣੀ ਤਿਆਰ ਹੁੰਦੀ ਆਉਂਦੀ ਹੈ, ਝੋਟੀ ਵੀ ਸੋਹਣੀ ਹੈ, ਦੂਜੀ ਝੋਟੀ ਦਾ ਟਾਈਮ ਹਜੇ ਜ਼ਿਆਦਾ ਪਿਆ। ਸੋ ਮੈਂ ਇਹਦੇ ਕਰਕੇ ਬਹੁਤਾ ਤੁਹਾਨੂੰ ਉਸ ਤਰੀਕੇ ਨਾਲ ਹਵਾਨੇ ਨਹੀਂ ਦਿਖਾ ਸਕਿਆ। ਜਿਹੜਾ ਭਰਾ ਪਸੰਦ ਕਰੂਗਾ ਤੇ ਉਹ ਇਹਨਾਂ ਨੂੰ ਆ ਕੇ ਖਰੀਦ ਲੂਗਾ। ਧੰਨਵਾਦ।